ਭੈਣੇ ਤੂੰ ਨੀ ਮੇਰਾ ਖੜਾ ਛੱਡਦੀ ਹੈਗੀ, ਚੱਲ ਨੀ ਰਾਣੋ ਚੱਲ।
ਵਧੀਆ ਹੋ ਗਏ। ਹੋਰ ਕੁੜੇ ਹੈ ਹੀ ਨਹੀਂ ਲੱਕੜਾਂ।
ਆ ਤਾਂ ਵਧੀਆ ਪਕਾਏ।
ਰਾਣੋ, ਤੇਰੇ ਮਾੜੀ ਜਿਹੀ ਸੱਟ ਲੱਗੀ ਹੋਈ ਆ ਗੋਡੇ ਤੇ।
ਬਸ ਹੋਰ ਤਾਂ ਕੁਝ ਨੀ। ਰਾਣੋ ਦਾ ਨਾ,
ਆਹ ਗੁੱਡੀ ਖਿੱਚੂਗੀ, ਗੁੱਡੀ ਦੇ ਹੱਥ ਲੰਮੇ ਹੱਥ ਲੰਮੇ ਲੈ।
ਰਾਣੋ, ਤੇਰਾ ਗੋਡਾ ਦੁਖਦਾ।
ਰਾਣੋ ਦਾ ਨਾ ਮੈਨੂੰ ਗੁੱਸਾ ਨਹੀਂ ਆਉਂਦਾ, ਬਸ ਬਿੰਦਕ ਕਰਦੀ ਆ, ਫੇਰ ਉਹੀ ਹੋ ਜਾਂਦੀ ਆ।
ਅੱਛਾ, ਫੇਰ ਤਾਂ ਤੇਰੇ ਵਰਗੀ ਹੈ ਨਹੀਂ ਕੋਈ।
ਹੋਰ ਵਧੀਆ
ਲੰਮੇ ਨੀ ਘੱਟ ਪੋ ਤੂੰ ਲੰਮੀਆਂ ਲੰਮੀਆਂ ਲਾ ਕੁੜੀਆਂ, ਮੇਰਾ ਤਾਂ ਹੱਥ ਨਹੀਂ ਪੈਂਦਾ।
ਲੈ ਤਾਂ ਭੈਣੇ ਕਿੱਧਰ ਤੋੜਨੀ ਨਾ ਨੀ ਭੈਣੇ।
ਪਹਿਲਾਂ ਕੱਖ ਲਿਆਈਆਂ ਥੋੜੇ ਆ, ਲੱਕੜਾਂ ਸੱਚੀਆਂ ਹੀ
ਨੀ ਆਹ ਪਾ ਲਾ।
ਨਹੀਂ, ਉਹ ਤਾਂ ਜਮਾ ਹੋ ਬਣਿਆ ਪਿਆ।
ਉੱਤੇ ਧਰ ਲਈਆਂ।
ਉੱਤੇ ਧਰ ਲਈਆਂ ਲੱਕੜਾਂ ਨੀ ਭੈਣੇ।
ਧਾਗਾ ਡੂੰਘਾ ਦਾ ਹੋਵੇ।
ਹਾਂ ਚੁਗਲਾ ਡੱਕੇ ਜਿਹੜੀ।
ਆ ਰਿਹਾ ਇੱਧਰ ਚੁੱਕ ਲੈ।
ਕੀ ਹੋਇਆ? ਨਹੀਂ ਹੁੰਦਾ ਤੋਰਾ
ਧਾਗਾ ਡੂੰਘਾ ਹੋਵੇ ਨਾ ਤਾਂ ਟੁੱਟ ਗਈ।
ਹੁਣ ਸੱਚੇ ਤੇ ਲਾਲਚ ਵਾਲਾ ਕਰਦੀ ਆ, ਕਦੇ ਕਹੂ
ਹੋਰ
ਭੈਣੇ, ਜੀ ਨੀ ਕਰਦਾ ਮੇਰਾ ਤਾਂ ਆਉਣ ਨੂੰ ਇਹਨਾਂ ਨਾਲ।
ਤੋਰੀਆਂ ਤੋੜ ਲਾਂ, ਕਦੇ ਕਹੂ ਮਿਰਚਾਂ ਤੋੜ ਲਾਂ।
ਸਾਰਾ ਉਹ ਕਰੀ ਜਾਂਦੀ ਹਾਂ।
ਬਾਈ ਜੋ ਦਮ ਲੈ ਲੋ।
ਜੀ ਨੀ ਕਰਦਾ ਮੇਰਾ ਤਾਂ ਆਉਣ ਨੂੰ ਇਹਨਾਂ ਨਾਲ।
ਹੋਰ ਲੈ, ਹੋ ਜਾਂਦੀ ਐ ਲੈ ਤੁਰੀ।
ਹੋਰ ਤੇ ਪਾਉਂਦੀਆਂ ਨੀ।
ਚਾਹ ਦੀ ਘੁੱਟ ਬਣਾਉਣੀ ਆ ਜਾ ਕੇ। ਅੱਜ ਕਹਿੰਦਾ ਸੀਗਾ ਜਾਊਂਗਾ ਕੰਮ ਤੇ ਮੈਂ ਹੈਂ।
ਜਵਾਕੜੀਆਂ ਨੇ ਧੁੱਪੇ ਮਾਰਿਆ।
ਜਵਾਕ ਝਾਕਣਗੇ ਨਾਲੇ।
ਫਿਰ ਤਾਂ ਮਾੜੇ ਮਾੜੇ ਜਵਾਕ ਆ ਭੈਣੇ ਨਾਲੇ।
ਜਵਾਕੜੀਆਂ ਨੇ ਧੁੱਪੇ ਮਾਰਿਆ ਇਹਨਾਂ ਨੂੰ ਨੀ ਹੋਰ।
ਨਾਲੇ ਦੇਖੀ ਇਹ ਜਵਾਕੜੀਆਂ ਨੂੰ ਵਿਚਾਰ ਹੈ।
ਹੈ ਭੈਣੇ, ਤੇਰੇ ਤਾਂ ਮਾੜੇ ਮਾੜੇ ਜਵਾਕ ਆ ਨਾਲੇ ਸਾਨੂੰ ਹੋਰ ਆਉਂਦੇ ਹੋਣਗੇ।
ਹੋਰ ਨੀ ਇਹ ਸਾਡੀ ਬਹੂ ਦੇ ਛੋਟੇ ਛੋਟੇ ਜਵਾਕ ਆ ਭੈਣੇ।
ਤੇਰਾ ਵੀ ਰੋਂਦਾ ਹੋਊ ਜੂੜੇ ਵਾਲਾ ਤਾਂ।
ਹੋਰ
ਤੂੰ ਸਾਨੂੰ ਕੀ ਕਹ, ਤੇਰਾ ਤਾਂ ਆਪ ਜੂੜੇ ਵਾਲਾ ਰੋਂਦਾ ਹੋਊਗਾ।
ਹੋਰ ਮੇਰਾ ਹੋਇਆ ਕਿ ਤੁਹਾਡਾ ਹੋਇਆ, ਇੱਕੋ ਹੀ ਗੱਲ ਆ ਜਾ।
ਉਧਰ ਬਣਾ ਹੋ ਜਾਂਦੀ ਹੈ ਲੈ ਕਹੂ।
ਹੋਰ ਭੈਣੇ, ਐਂ ਤਾਂ ਹੈਗਾ।
ਹਾਂ ਜਾਂਦੀ ਆ ਕੁੜੇ, ਮੂੰਹ ਚੱਕੀ ਲੈ ਐਂ ਕਰਦੀ ਆ ਖੇਤ ਆ ਕੇ, ਫਿਰ ਆਪ ਤਾਂ ਬੈਠੇ ਝਾਕੀ ਜਾਂਦੇ ਆ।
ਨੀ ਇੱਧਰ ਹੀ ਲੈ ਚੱਲਦੇ ਪੰਡਾਂ। ਚੱਕੋ ਨੀ, ਉੱਧਰ ਹੀ ਲੈ ਚੱਲਾਂਗੇ।
ਕੀ ਭੈਣੇ, ਤਾਂ ਲੱਕੜਾਂ ਲੈ ਕੇ ਹੀ ਮੁੜੂਗੀ ਹੁਣ। ਹੋ ਗਈ ਜੱਟੜੇ ਨੂੰ ਛੇੜੂ ਕਿਸੇ ਨੂੰ ਜਾ ਕੇ।
ਉਹ ਆ ਗਿਆ ਨੀ ਜੱਟ, ਭੱਜ ਲੋ।
ਨੀ ਅੰਨੀਏ, ਹੋ ਆ ਗਿਆ ਨੀ ਭੈਣੇ।
ਚਲੋ ਖੜੀਆਂ ਹੋ ਜਾਣ ਭੈਣ, ਚੱਲ
ਭੱਜ ਲੋ।
ਆ ਜਾ ਨੀ, ਆ ਜਾ ਨੀ, ਆ ਜਾ ਨੀ, ਆਪਾਂ ਚੱਲੀਏ। ਆ ਭੈਣੇ ਲੱਕੜਾਂ ਲੈ
ਉਹ ਆ ਗਿਆ ਨੀ ਬੀਬੀ ਉੱਡਲਾ।
ਸੱਚੀ ਨੀ।
ਸੱਚੀ ਉਹ ਆ ਗਿਆ।
ਆ ਜਾ ਭੈਣੇ, ਭੱਜਾ ਅੰਦਰ।
ਉਹ ਆ ਗਿਆ।